ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਆਪਣੇ ਸਾਰੇ ਭੈਣ ਭਰਾਵਾਂ ਦਾ ਆਪਣੇ ਇਸ ਪੰਜਾਬੀ ਕਿਚਨ ਚੈਨਲ ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਵਧੀਆ ਰੈਸਿਪੀ ਲੈ ਕੇ ਆਏ ਜੀ। ਜਿਹੜੀ ਰੈਸਿਪੀ ਬਣਾਵਾਂਗੇ ਆਪਾਂ ਜਲੇਬੀਆਂ ਦੀ ਬਣਾਵਾਂਗੇ। ਬਹੁਤ ਹੀ ਤੁਹਾਨੂੰ ਪਤਾ ਮੀਂਹ ਦਾ, ਬਾਰਿਸ਼ ਦਾ ਮੌਸਮ ਹੈ ਤੇ ਬਾਰਿਸ਼ ਦੇ ਮੌਸਮ 'ਚ ਆਪਾਂ ਨੂੰ ਕੁਝ ਮਿੱਠਾ ਖਾਣ ਨੂੰ ਜੀ ਕਰਦਾ ਹੁੰਦਾ ਤੇ ਆਪਾਂ ਬਣਾਵਾਂਗੇ ਅੱਜ ਜਲੇਬੀਆਂ। ਸਾਡੇ ਮੀਂਹ ਵੀ ਪੈ ਰਿਹਾ ਤੇ ਇਹ ਜਲੇਬੀਆਂ ਕਿਸ ਤਰ੍ਹਾਂ ਬਣਦੀਆਂ ਨੇ ਤੁਹਾਨੂੰ ਦਿਖਾਉਂਦੇ ਹਾਂ। ਜਲੇਬੀ ਬਣਾਉਣ ਨੂੰ ਜੀ ਆਪਾਂ ਚੀਨੀ, ਦੇਸੀ ਘਿਓ, ਇੱਕ ਕੌਲੀ ਮੈਦਾ, ਈਨੋ ਤੇ ਫੂਡ ਕਲਰ ਤੇ ਨਾਰੀਅਲ ਦਾ ਬੁਰਾਦਾ, ਇਲਾਇਚੀ ਪਾਊਡਰ, ਇਹਨਾਂ ਚੀਜ਼ਾਂ ਤੋਂ ਆਪਾਂ ਬਣਾਵਾਂਗੇ ਜਲੇਬੀਆਂ ਘਰ 'ਚ ਬਹੁਤ ਆਸਾਨ ਤਰੀਕੇ ਨਾਲ। ਸਭ ਤੋਂ ਪਹਿਲਾਂ ਜੀ ਆਪਾਂ ਚਾਸ਼ਨੀ ਤਿਆਰ ਕਰਾਂਗੇ। ਮੈਂ 2 ਗਲਾਸ ਪਾਣੀ ਦੇ ਪਾਤੇ ਸੀ, ਗਰਮ ਹੋ ਗਿਆ ਪਾਣੀ ਤੇ ਆਪਾਂ ਪਾਵਾਂਗੇ ਚੀਨੀ। ਚੀਨੀ ਨੂੰ ਚੰਗੀ ਤਰ੍ਹਾਂ ਖੋਰਾਂਗੇ। ਲਓ ਜੀ, ਚੀਨੀ ਆਪਣੀ ਖੁਰ ਚੁੱਕੀ ਹੈ ਤੇ ਆਪਾਂ ਇੱਕ ਤਾਰ ਦੀ ਚਾਸ਼ਨੀ ਬਣਾਵਾਂਗੇ ਆਪਾਂ। ਤੇ ਆਪਾਂ ਇਹ 'ਚ ਪਾਵਾਂਗੇ ਥੋੜਾ ਜਿਹਾ ਜਲੇਬੀ ਵਾਲਾ ਰੰਗ ਤੇ ਆਪਾਂ ਪਾਵਾਂਗੇ ਇਹ 'ਚ ਇਲਾਇਚੀ ਪਾਊਡਰ। ਤੁਸੀਂ ਸਾਬਤ ਇਲਾਇਚੀ ਪਾ ਸਕਦੇ ਹੋ। ਲਓ ਜੀ, ਆਪਾਂ ਮੈਦੇ ਨੂੰ ਆਪਾਂ ਕਿਸੇ ਡੋਂਗੇ 'ਚ ਪਾ ਲਿਆ ਸੀ ਤੇ ਆਪਾਂ ਪਾਵਾਂਗੇ ਦੇਸੀ ਘਿਓ। ਨਾਰੀਅਲ ਦਾ ਬੁਰਾਦਾ, ਇਹ ਪਾਉਣਾ ਚਾਹੋ ਤੁਸੀਂ ਪਾ ਸਕਦੇ ਹੋ, ਨਹੀਂ ਤੁਸੀਂ ਮਰਜ਼ੀ ਸਕਿਪ ਵੀ ਕਰ ਸਕਦੇ ਹੋ। ਤੇ ਆਪਾਂ ਪਾਵਾਂਗੇ ਇਨੋ ਇੱਕ ਪਾਊਚ। ਇਨੋ ਜੇ ਇਨੋ ਨਹੀਂ ਪਾਉਣਾ ਤੁਸੀਂ ਬੇਕਿੰਗ ਸੋਡਾ ਤਾਂ ਬੇਕਿੰਗ ਪਾਊਡਰ ਵੀ ਪਾ ਸਕਦੇ ਹੋ। ਇਹਨਾਂ ਸਾਰੀ ਚੀਜ਼ਾਂ ਨੂੰ ਮਿਕਸ ਕਰਕੇ ਚੰਗੀ ਤਰ੍ਹਾਂ ਤਾਂ ਆਪਾਂ ਇਹਨੂੰ ਆਪਾਂ ਜਿਵੇਂ ਆਪਾਂ ਪੂੜੇ ਬਣਾਉਂਦੇ ਆ, ਇਸ ਤਰ੍ਹਾਂ ਦਾ ਬਣਾਵਾਂਗੇ ਆਪਾਂ। ਚੰਗੀ ਤਰ੍ਹਾਂ ਮੈਦੇ ਨੂੰ ਇਸ ਤਰ੍ਹਾਂ ਬਣਾਵਾਂਗੇ ਘੋਲ ਜਿਹਾ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਚਮਚ ਨਾਲ, ਕਿਤੇ ਕੋਈ ਗੱਠ ਜਿਹੀ ਨਾ ਰਵੇ। ਲਓ ਜੀ, ਆਪਾਂ ਸਾਰਾ ਮਿਕਸ ਕਰ ਲਿਆ ਤੇ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਨਾ ਇਹਨੂੰ ਘੋਲਾਂਗੇ ਚੰਗੀ ਤਰ੍ਹਾਂ। ਲਓ ਜੀ, ਇੱਕ ਗਲਾਸ ਪਾਣੀ ਦਾ ਲੱਗਿਆ ਤੇ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ। ਤੇ ਇਨੋ ਪਾਉਣ ਦੀ ਵਜ੍ਹਾ ਨਾਲ ਦੇਖੋ ਫੁੱਲ ਵੀ ਗਿਆ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਫੈਂਟਾਂਗੇ, ਬਿਲਕੁਲ ਸਮੂਥ ਪੇਸਟ ਬਣਾਵਾਂਗੇ। ਲਓ ਜੀ, ਇੱਧਰ ਆਪਣੀ ਚਾਸ਼ਨੀ ਵੀ ਬਣ ਕੇ ਤਿਆਰ ਹੋ ਗਈ। ਮੈਂ ਤੁਹਾਨੂੰ ਦਿਖਾ ਦਾਂ ਵੀ ਆ ਦੇਖੋ, ਇੱਕ ਤਾਰ ਬਣਨੀ ਚਾਹੀਦੀ ਆ, ਚਿਪ ਚਿਪੀ ਜਿਹੀ, ਮੋਟੀ ਥੋੜੀ ਜਿਹੀ, ਗੁਲਾਬ ਜਾਮਣ ਨਾਲੋਂ ਮੋਟੀ ਚਾਸ਼ਨੀ ਚਾਹੀਦੀ ਆ ਆਪਾਂ ਨੂੰ ਥੋੜੀ ਜਿਹੀ। ਤੇ ਆਪਾਂ ਗੈਸ ਕਰ ਦਾਂਗੇ ਬੰਦ। ਬਾਕੀ ਥੋੜਾ ਸਕਿਪ ਹੋ ਗਿਆ, ਇਹ ਥੋੜਾ ਤੁਸੀਂ ਅੱਧਾ ਕੁ ਨਿੰਬੂ ਨਿਚੋੜ ਸਕਦੇ ਆ ਤਾਂ ਕਿ ਆਪਣੀ ਜਿਹੜੀ ਚਾਸ਼ਨੀ ਆ ਉਹ ਵਾਹਵਾ ਇਕੱਠੀ ਨਾ ਹੋਵੇ, ਸੈੱਟ ਰਹੇ। ਇਹਨੂੰ ਆਪਾਂ ਸਾਈਡ ਤੇ ਕਰ ਦਾਂਗੇ ਤੇ ਆਪਾਂ ਜਲੇਬੀਆਂ ਬਣਾਉਣ ਦੀ ਤਿਆਰੀ ਕਰਦੇ ਹਾਂ। ਲਓ ਜੀ, ਆਪਾਂ ਸਾਰੀ ਚੀਜ਼ ਮਿਕਸ ਕਰ ਲਈਆਂ ਤੇ ਚੰਗੀ ਤਰ੍ਹਾਂ ਫੈਂਟ ਲਿਆ। ਜਿੰਨਾ ਫੈਂਟਾਂਗੇ ਉਨੀ ਆਪਣੀ ਜਲੇਬੀਆਂ ਵਧੀਆ ਬਣਨਗੀਆਂ। ਤੇ ਤੁਸੀਂ ਕੋਈ ਵੀ ਪੋਲੀਥੀਨ ਲੈ ਸਕਦੇ ਹੋ ਤੇ ਉਹਦੇ ਚ ਪਾ ਲਿਓ। ਮੇਰੇ ਕੋਲ ਸੀਗਾ ਆਹ ਕੇਕ ਨੂੰ ਡੈਕੋਰੇਟ ਕਰਨ ਵਾਲਾ ਪਾਊਚ ਜਿਹਾ ਸੀਗਾ ਤੇ ਆਪਾਂ ਇਹਦੇ ਚ ਪਾਵਾਂਗੇ। ਮੈਂ ਥੋੜਾ ਜਿਹਾ ਪਹਿਲਾਂ ਟਰਾਈ ਕਰਕੇ ਦੇਖਿਆ ਸੀ।
ਬੈਗ ਹੈ ਸਾਰਾ ਇਹ 'ਚ, ਇਸ ਬੈਗ ਦੇ ਵਿੱਚ ਆਪਾਂ ਸਾਰੇ ਇਹ 'ਚ ਮਟੀਰੀਅਲ ਪਾ ਲਾਂਗੇ। ਲਓ ਜੀ, ਦੇਖੋ ਆਪਣੇ ਜਲੇਬੀਆਂ ਕਿੰਨੇ ਸੋਹਣੇ ਬਣ ਰਹੇ ਨੇ ਤੇ ਇਸੇ ਤਰ੍ਹਾਂ ਆਪਾਂ ਸਾਰੇ ਬਣਾਉਣੇ ਆ। ਲਓ ਜੀ, ਆਪਣੇ ਜਲੇਬੀਆਂ ਦੇਖੋ ਕਿੰਨੇ ਸੋਹਣੇ ਬਣ ਰਹੇ ਨੇ, ਉੱਪਰੋਂ ਕਲਰ ਵੀ ਚੇਂਜ ਹੋ ਗਿਆ, ਕਿੰਨਾ ਸੋਹਣਾ ਗੋਲਡਨ ਜਿਹਾ ਹੋ ਗਿਆ। ਤੇ ਇਸੇ ਤਰ੍ਹਾਂ ਆਪਾਂ ਸਾਰੀਆਂ ਬਣਾ ਲਾਂਗੇ ਤੇ ਬਸ ਬਣਾ ਕੇ ਫਟਾਫਟ ਨਾਲ ਦੀ ਨਾਲ ਹੀ ਆਪਾਂ ਚਾਸ਼ਨੀ ਵਿੱਚ ਸੁੱਟੀ ਜਾਵਾਂਗੇ ਤੇ ਆਪਣੇ ਇਹ ਵਧੀਆ ਜਲੇਬੀਆਂ ਬਣ ਕੇ ਤਿਆਰ ਹੋ ਜਾਣਗੀਆਂ। ਸਾਰੀਆਂ ਬਣਾ ਕੇ ਤੁਹਾਨੂੰ ਦਿਖਾਉਂਦੇ ਆ। ਇੰਨੀਆਂ ਕੁ ਪਕਾਉਣੀਆਂ ਤੇ ਆਪਾਂ ਇੱਧਰ ਚਾਸ਼ਨੀ ਵਿੱਚ ਡਿਪ ਕਰੀ ਜਾਵਾਂਗੇ ਚੰਗੀ ਤਰ੍ਹਾਂ ਨਿਚੋੜ ਕੇ। ਲਓ ਜੀ, ਆਪਣੇ ਸਾਰੇ ਜਲੇਬੀਆਂ ਬਣ ਕੇ ਤਿਆਰ ਹੋ ਗਈਆਂ। ਦੇਖੋ ਕਿੰਨੀਆਂ ਸੋਹਣੀਆਂ ਬਣੀਆਂ, ਕਿੰਨੀਆਂ ਵਧੀਆ। ਕੋਈ ਜ਼ਿਆਦਾ ਮੁਸ਼ਕਿਲ ਨਹੀਂ, ਜਲਦੀ ਨਾਲ ਬਣ ਜਾਂਦੀ, ਆਸਾਨੀ ਨਾਲ, ਕੋਈ ਜ਼ਿਆਦਾ ਸਮਾਨ ਦੀ ਜ਼ਰੂਰਤ ਨਹੀਂ ਪੈਂਦੀ। ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ ਜੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ, ਵੀਡੀਓ ਨੂੰ ਪੂਰਾ ਐਂਡ ਤੱਕ ਦੇਖਿਆ ਕਰੋ ਤੇ ਘਰ 'ਚ ਤੁਸੀਂ ਵੀ ਬਣਾਇਓ ਤੇ ਸਾਰਿਆਂ ਨੂੰ ਖਵਾਇਓ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।